ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਟੇ ਦੀਆਂ ਪੂਰੀਆਂ ਬਣਾਵਾਂਗੇ ਤੇ ਆਟਾ ਆਪਾਂ ਕਿਵੇਂ ਗੁੰਨਾਂਗੇ ਇਹ ਵੀ ਤੁਹਾਨੂੰ ਦੱਸਾਂਗੇ। ਤੇ ਚੰਗੀ ਤਰ੍ਹਾਂ ਛਾਨਣਾ ਚਾਹੀਦਾ ਆਟਾ, ਕੋਈ ਗੰਢ ਨਹੀਂ ਹੋਣੀ ਚਾਹੀਦੀ ਵਿੱਚ। ਤੇ ਆਟਾ ਛਾਣ ਕੇ ਰੱਖਿਆ ਆਪਾਂ ਤੇ ਇਹਨੂੰ ਆਪਾਂ ਗੁੰਨਾਂਗੇ। ਥੋੜ੍ਹਾ ਜਿਹਾ ਆਪਾਂ ਬੇਕਿੰਗ ਸੋਡਾ ਪਾਵਾਂਗੇ। ਪਾਣੀ ਪਾ ਕੇ ਹੁਣ ਗੁੰਨਾਂਗੇ। ਆਪਾਂ ਵਧੀਆ ਆਟਾ ਗੁੰਨਾਂਗੇ, ਪੂਰੀ ਬਹੁਤ ਵਧੀਆ ਬਣੇਗੀ ਜੀ। ਆਪਾਂ ਇਕੱਲੇ ਆਟੇ ਦੀਆਂ ਬਣਾਉਣੀਆਂ ਬਣਾਵਾਂਗੇ ਤੇ ਮੈਦੇ ਮੈਦਾ ਨਹੀਂ ਪਾਉਂਦੇ ਵਿੱਚ। ਤੇ ਥੋੜ੍ਹਾ ਜਿਹਾ ਆਪਾਂ ਰਿਫਾਇੰਡ ਕੌਲੀ 'ਚ ਪਾ ਕੇ ਰੱਖਿਆ, ਇਹ ਆਪਾਂ ਲਾਵਾਂਗੇ ਉੱਤੇ ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਕਰਕੇ। ਆਟਾ ਸਾਰਾ ਮੁਲਾਇਮ ਮੁਲਾਇਮ ਹੋ ਜਾਊਗਾ। ਆਪਾਂ ਇਸ ਤਰ੍ਹਾਂ ਮੁੱਕੀ ਦੇ ਲਾਂਗੇ ਚੰਗੀ ਤਰ੍ਹਾਂ ਵਧੀਆ। ਰਿਫਾਇੰਡ ਥੋੜ੍ਹਾ ਥੋੜ੍ਹਾ ਆਪਾਂ ਲਾਈ ਜਾਵਾਂਗੇ।
ਆਪਾਂ ਜਦੋਂ ਦੋ ਮਿੰਟ ਢੱਕ ਕੇ ਰੱਖ ਦਿਆਂਗੇ, ਚਾਰ ਪੰਜ ਮਿੰਟ, ਫਿਰ ਫਿਰ ਆਪਾਂ ਮੁੱਕੀ ਦੇਵਾਂਗੇ। ਆਟਾ ਆਪਣਾ ਬਣ ਗਿਆ ਕੇਰਾਂ ਤੇ ਆਪਾਂ ਇਹਨੂੰ ਢੱਕ ਦਿਆਂਗੇ। ਲਓ ਦਸ ਮਿੰਟ ਦਾ ਦਸ ਅੱਠ ਮਿੰਟ ਹੋ ਗਏ ਪਏ ਇਹਨੂੰ, ਅੱਠ ਦਸ ਮਿੰਟ, ਤੇ ਆਪਾਂ ਹੁਣ ਮੁੱਕੀ ਤੇ ਫੇਰ ਦੁਬਾਰਾ ਦੇਵਾਂਗੇ ਇਹਨੂੰ ਘਿਓ ਲਾ ਲਾ ਆ ਰਿਫਾਇੰਡ ਲਾ ਲਾ ਕੇ। ਥੋੜ੍ਹਾ ਥੋੜ੍ਹਾ ਨਾਲ ਦੀ ਨਾਲ ਲਾਵਾਂਗੇ। ਥੋੜ੍ਹਾ ਜਿਹਾ ਹੋਰ ਲਾਵਾਂਗੇ। ਆਟਾ ਆਪਣਾ ਬਹੁਤ ਵਧੀਆ ਬਣ ਗਿਆ। ਤੇ ਹੁਣ ਆਪਾਂ ਥੋੜ੍ਹਾ ਜਿਹਾ ਘਿਓ ਲਾ ਕੇ ਹੱਥ ਨੂੰ ਤੇ ਆਪਾਂ ਪੇੜੇ ਬਣਾਵਾਂਗੇ। ਇਸ ਤਰ੍ਹਾਂ ਪੇੜੇ ਬਣਾ ਲਾਂਗੇ ਆਪਾਂ ਸਾਰੇ। ਆਟਾ ਆਪਣਾ ਬਹੁਤ ਵਧੀਆ ਗੁੱਝਿਆ ਹੈਗਾ, ਪੋਲਾ ਪੋਲਾ ਹੋ ਗਿਆ। ਉਹ ਆਪਾਂ ਪੇੜੇ ਬਣਾ ਲਏ, ਪੰਜ ਪੇੜੇ ਬਣ ਗਏ। ਤੇ ਹੁਣ ਆਪਾਂ ਇਹਨੂੰ ਚਕਲੇ ਵੇਲਣੇ ਤੇ ਬਣਾਵਾਂਗੇ ਤੇ ਹੱਥ ਨਾਲ ਨਹੀਂ ਬਣਾਉਂਦੇ। ਚਕਲਾ ਧੋ ਕੇ ਰੱਖਿਆ ਆਪਾਂ। ਆਪਾਂ ਬਣਾ ਕੇ ਪਲੇਟ 'ਚ ਰੱਖੀ ਜਾਵਾਂਗੇ ਪੂਰੀਆਂ।
ਥੋੜ੍ਹਾ ਜਿਹਾ ਚਕਲੇ ਨੂੰ ਘਿਓ ਲਾਵਾਂਗੇ, ਨਾਲੇ ਵੇਲਣੇ ਨੂੰ ਲਾਵਾਂਗੇ। ਬਹੁਤ ਵਧੀਆ ਵੇਲੀ ਜਾਂਦੀ ਹੈ ਪੂਰੀ, ਆਟਾ ਮੁਲਾਇਮ ਹੈ। ਇਸ ਤਰ੍ਹਾਂ ਆਪਾਂ ਕਰਕੇ ਸਾਰੀਆਂ ਬਣਾ ਲਾਂਗੇ। ਆਪਾਂ ਪੂਰੀਆਂ ਸਾਰੀਆਂ ਬਣਾ ਲਈਆਂ, ਵੇਲ ਲਈਆਂ, ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਰਿਫਾਇੰਡ ਪਾਵਾਂਗੇ। ਜੇ ਰਿਫਾਇੰਡ ਗਰਮ ਹੋ ਗਿਆ ਫਿਰ ਆਪਾਂ ਵਿੱਚ ਪੂਰੀਆਂ ਪਾਵਾਂਗੇ। ਲਓ, ਆਪਣਾ ਰਿਫਾਇੰਡ ਗਰਮ ਹੋ ਗਿਆ, ਹੁਣ ਆਪਾਂ ਵਿੱਚ ਪੂਰੀ ਪਾਵਾਂਗੇ। ਹੌਲੀ ਹੌਲੀ ਹਿਲਾ ਦਿਆਂਗੇ ਆਪਾਂ, ਮੋਦੀ ਮਾਰ ਦਿਆਂਗੇ। ਬਸ ਪੂਰੀ ਆਪਣੀ ਬਣ ਗਈ ਹੈ ਤੇ ਆਪਾਂ ਬਾਹਰ ਕੱਢਾਂਗੇ। ਬਾਕੀ ਰਹਿੰਦੀਆਂ ਇਸ ਤਰ੍ਹਾਂ ਬਣਾ ਲਾਂਗੇ। ਪੂਰੀ ਇਹ ਵੀ ਬਣਦੀ ਜਾਂਦੀ ਹੈ, ਬਣ ਕੇ ਤਿਆਰ ਹੈ ਬਸ।
ਹੁਣ ਆਪਾਂ ਇਹ ਵੀ ਕੱਢ ਦਿਆਂਗੇ। ਸਾਰੀਆਂ ਇਸੇ ਤਰ੍ਹਾਂ ਬਣਾ ਲਾਂਗੇ ਆਪਾਂ। ਲਓ, ਪੂਰੀਆਂ ਆਪਣੀਆਂ ਸਾਰੀਆਂ ਬਣ ਗਈਆਂ, ਬਹੁਤ ਵਧੀਆ ਬਣੀਆਂ ਪੂਰੀਆਂ। ਹੁਣ ਆਪਾਂ ਕੜਾਹੀ ਥੱਲੇ ਲਾਵਾਂਗੇ। aate diyan pooriyan ਬਹੁਤ ਵਧੀਆ ਬਣੀਆਂ ਤੇ ਆਪਾਂ ਸਬਜ਼ੀ ਨਾਲ ਖਾ ਸਕਦੇ ਹਾਂ। ਆਲੂ ਮਟਰਾਂ ਦੀ ਸਬਜ਼ੀ ਬਣਾਈ ਸੀ ਆਪਾਂ, ਤੇ ਇਹਦੇ ਵੇਖੀ ਨਾਲ ਵੀ ਨਾਲ ਖਾ ਸਕਦੇ ਹਾਂ ਤੇ ਆਪਾਂ ਊਂ ਵੀ ਖਾ ਸਕਦੇ ਹਾਂ ਇਹਨਾਂ ਨੂੰ। ਤੇ ਬਹੁਤ ਵਧੀਆ ਬਣੀਆਂ ਪੂਰੀਆਂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।